ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਨੇ ਦੂਜਿਆਂ ਦੇ ਧਰਮ ਦੀ ਰੱਖਿਆ ਕਰਕੇ ਸਾਨੂੰ ਇਹ ਸਿੱਖਿਆ ਦੇ ਕੇ ਗਏ ਆ ਕਿ ਤੂੰ ਆਪਣੇ ਬੱਚੇ ਤਾਂ ਪਸ਼ੂ ਵੀ ਪਾਲ ਲੈਂਦੇ ਆ, ਆਪਣੇ ਬੱਚੇ ਤਾਂ ਪੰਛੀ ਵੀ ਪਾਲ ਲੈਂਦੇ ਆ। ਕਿੱਡੀ ਕੁ ਗੱਲ ਆ ਜੇ ਮੈਂ ਕਹਾਂ ਵੀ ਮੈਂ ਆਪਣੇ ਬੱਚੇ ਪਾਲਦਾ, ਮੈਂ ਬਹੁਤ ਤਰੱਕੀ ਕਰ ਗਿਆ, ਮੈਂ ਬਹੁਤ ਵੱਡਾ ਮਹਿਲ ਪਾ ਲਿਆ, ਮੈਂ ਬਹੁਤ ਕੁਝ ਖਰੀਦ ਲਿਆ। ਆਪਣੇ ਬੱਚੇ ਤਾਂ ਪਸ਼ੂ ਵੀ ਪਾਲ ਲੈਂਦੇ ਆ, ਪਰ ਪਰਉਪਕਾਰੀ ਬਣੀਏ, ਕਿਸੇ ਦੂਜਿਆਂ ਦਾ ਕਰਨ ਸਿੱਖੀਏ। ਇੱਕ ਹੁੰਦੀ ਆ ਕਾਰ, ਆਪਣਾ ਪੇਟ ਪਾਲ ਲੈਣਾ। ਇੱਕ ਹੁੰਦਾ ਉਪਕਾਰ, ਆਪਣੇ ਬੱਚੇ ਪਾਲ ਲੈਣੇ, ਇਹ ਵੀ ਉਪਕਾਰ ਆ। ਆਪਣੇ ਬੱਚੇ ਪਾਲਣੇ ਚੰਗੇ ਤਰੀਕੇ ਨਾਲ, ਇਹ ਵੀ ਉਪਕਾਰ ਹੈ ਇੱਕ ਉਪਕਾਰ। ਇੱਕ ਹੁੰਦਾ ਪਰ ਉਪਕਾਰ, ਵੀ ਆਪਣਾ ਤਾਂ ਹੈ ਨਹੀਂ, ਇਹ ਬਗਾਨਾ ਹੈ। ਕਿਸੇ ਬਗਾਨੇ ਦਾ ਭਲਾ ਕਰਨਾ, ਉਹਨੂੰ ਪਰ ਉਪਕਾਰੀ ਕਹਿੰਦੇ। ਤੇ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਨੇ ਹਿੰਦੂ ਧਰਮ ਦੀ ਰੱਖਿਆ ਕੀਤੀ, ਆਪਣਾ ਧਰਮ ਤੇ ਨਹੀਂ ਸੀ ਨਾ। ਦਇਆ ਸਿਖਾਈ ਸਾਨੂੰ। ਕਦੋਂ ਤੋਂ ਦਇਆ ਸੀ ਗੁਰੂ ਤੇਗ ਬਹਾਦਰ ਮਹਾਰਾਜ ਦੇ ਅੰਦਰ? 5 ਕੁ ਸਾਲ ਦੇ ਸੀ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ, ਜਦੋਂ ਉਹਨਾਂ ਦੇ ਵੱਡੇ ਭਰਾ ਗੁਰਦਿੱਤਾ ਜੀ ਦਾ ਵਿਆਹ ਸੀ। ਵੀ ਦਇਆ ਕਰਨੀ ਸਿਖਾਈ। ਅੱਜ ਮਾਤਾ ਪਿਤਾ ਪ੍ਰਤੀ ਵੀ ਦਇਆ ਨਹੀਂ ਨਾ। 5 ਕੁ ਸਾਲ ਦੇ ਸੀ, ਬਾਬਾ ਗੁਰਦਿੱਤਾ ਜੀ ਦੇ ਵਿਆਹ ਤੇ ਜਾ ਰਹੇ ਆ ਤੇ ਮਾਤਾ ਨਾਨਕੀ ਜੀ ਨੇ ਬੜੀ ਮਹਿੰਗੀ ਪੁਸ਼ਾਕ ਪਾਈ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਅੱਗੇ। ਤੁਰ ਕੇ ਰਸਤਾ ਜ਼ਿਆਦਾ ਤੈਅ ਕਰਦੇ, ਤੁਰੇ ਜਾਂਦੇ ਆ। ਤੁਰੇ ਜਾਂਦੇ ਜਾਂਦੇ, ਠੰਡ ਦਾ ਸਮਾਂ ਸੀ ਉਦੋਂ, ਤੁਰੇ ਜਾਂਦੇ ਜਾਂਦੇ ਨਿਗਾਹ ਪਈ, ਇੱਕ ਬੱਚਾ ਹੈ ਬੀਬੀ ਕੋਲ, ਉਹ ਵੀ 5 ਕੁ ਸਾਲ ਦੀ ਹੈ, 5-7 ਸਾਲ ਦੀ ਉਮਰ। ਬੱਚਾ ਰੋ ਰਿਹਾ, ਆਵਾਜ਼ ਆ ਰਹੀ ਹੈ ਤੇ ਆਪਣੀ ਮਾਂ ਨੂੰ ਐਦਾਂ ਚੁੰਬੜ ਰਿਹਾ ਹੈ। ਠੰਡ ਬਹੁਤ ਲੱਗ ਰਹੀ ਹੈ। ਬਰਾਤ ਜਾਂਦੇ ਸੀ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਛੋਟੇ ਜੇ, ਬਰਾਤ ਨਾਲੋਂ ਵਿਛੜ ਕੇ ਨਾ ਉਹ ਬੀਬੀ ਕੋਲ ਚਲੇ ਗਏ। ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਬੀਬੀ ਕੋਲ ਚਲੇ ਗਏ, ਕਹਿੰਦੇ ਵੀ ਤੂੰ ਠੰਡ ਬਹੁਤ ਹੈ, ਕੱਪੜੇ ਨਹੀਂ ਪਾਏ। ਉਹ ਕਹਿੰਦਾ, ਕੱਪੜੇ ਮੇਰੇ ਕੋਲ ਹੈ ਹੀ ਨਹੀਂ। ਫਿਰ ਤੂੰ ਆਪਣੀ ਮਾਂ ਨੂੰ ਕਹਿ ਕੱਪੜੇ ਲੈ ਕੇ ਦੇਵੇ। ਉਹ ਕਹਿੰਦਾ, ਮੇਰੀ ਮਾਂ ਕੋਲ ਕਿੱਥੇ ਪੈਸੇ ਆ, ਮੈਨੂੰ ਕੱਪੜੇ ਲੈ ਕੇ ਦੇਵੇ। ਅੱਛਾ, ਤੁਹਾਡੇ ਕੋਲ ਕੱਪੜੇ ਨਹੀਂ। ਬਰਾਤ ਜਾਂਦੇ ਸੀ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ, ਦਇਆ ਦੀ ਗੱਲ ਆ ਜਿਨ੍ਹਾਂ ਦਾ ਹਿਰਦਾ ਡੋਲ ਜਾਂਦਾ। ਕਹਿੰਦੇ ਆਪਣੀ ਪੁਸ਼ਾਕ ਲਾਹ ਕੇ ਨਾ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਉਹ ਬੱਚੇ ਨੂੰ ਪਹਿਨਾ ਕੇ ਵਾਪਸ ਘਰ ਚਲੇ ਗਏ। ਉਹ ਮਾਤਾ ਨਾਨਕੀ ਜੀ ਕਹਿੰਦੇ, ਪੁੱਤਰ ਜੀ, ਤੁਸੀਂ ਤੇ ਬਰਾਤ ਗਏ ਸੀ, ਆ ਕੀ ਹੁਲੀਆ ਬਣਾਇਆ ਤੁਸੀਂ?
ਉਹ ਕਹਿੰਦਾ, ਮਾਂ, ਗੱਲ ਇਹ ਆ, ਦੱਸੀ ਸਾਰੀ ਕਹਾਣੀ। ਇੱਕ ਮਾਂ ਬੱਚੇ ਨੂੰ ਲਈ ਖੜ੍ਹੀ ਸੀ ਤੇ ਠੰਡ ਬਹੁਤ ਸੀ, ਮੈਂ ਆਪਣੀ ਪੁਸ਼ਾਕ ਲਾਹ ਕੇ ਉਹਨੂੰ ਦੇਤੀ। ਮੈਂ ਤੇ ਘਰੋਂ ਹੋਰ ਵੀ ਪਾ ਲਾਂਗਾ, ਬੜੀਆਂ ਪਈਆਂ ਨੇ ਪੁਸ਼ਾਕਾਂ ਮੇਰੇ ਕੋਲ, ਪਰ ਉਹ ਬੜਾ ਗਰੀਬ ਸੀ। ਤੇ ਦਇਆ ਕਰਨੀ ਸਾਨੂੰ ਸਿਖਾਈ। ਇਹ ਨਹੀਂ ਇੱਕ ਪਾਸੇ ਸਾਡੇ ਪਦਾਰਥ ਧਰਮਾਂ ਦੇ ਅੰਦਰ ਰੁਲ ਰਹੇ ਨੇ, ਪਰ ਕਿਸੇ ਨੂੰ ਖਾਣ ਨੂੰ ਮਿਲ ਨਹੀਂ ਰਹੇ ਪਿਆਰਿਓ। ਇਹਨੂੰ ਧਰਮ ਨਹੀਂ ਕਹਿੰਦੇ। ਕੋਈ ਗਰੀਬ ਆਵੇ, ਉਹਨੂੰ ਪ੍ਰਸ਼ਾਦਾ ਨਾ ਮਿਲੇ। ਗੁਰੂ ਘਰ ਦਾ ਪ੍ਰਯੋਜਨ ਕੀ ਆਪਣਾ ਵਿਸਾ ਨਹੀਂ। ਗੁਰੂ ਘਰ ਦਾ ਮਨੋਰਥ ਹੀ ਇਹ ਆ ਵੀ ਇੱਥੋਂ ਭੁੱਖੇ ਨੂੰ ਪ੍ਰਸ਼ਾਦਾ ਮਿਲੇ ਤੇ ਨਿਰਵਸਤਰ ਨੂੰ ਵਸਤਰ ਮਿਲੇ, ਇਹ ਪ੍ਰਯੋਜਨ ਹੈ। ਤੇ ਕੋਈ ਰਾਤ ਕੱਟਣ ਵਾਲਾ ਨਾ ਹੋਵੇ ਤੇ ਸਾਡਾ ਨਿਸ਼ਾਨ ਸਾਹਿਬ ਆਵਾਜ਼ ਮਾਰਦਾ ਹੈ ਕਿ ਆ ਜਾ ਭਾਈ, ਤੈਨੂੰ ਕੋਈ ਰਾਤ ਕਟਾਉਣ ਵਾਲਾ ਨਹੀਂ, ਮੈਂ ਤੈਨੂੰ ਆਵਾਜ਼ ਮਾਰਦਾ, ਤੂੰ ਇੱਥੇ ਰਾਤ ਕੱਟ ਸਕਦਾ। ਇਹ ਪ੍ਰਯੋਜਨ ਹੈ ਗੁਰੂ ਘਰਾਂ ਦਾ। ਤੇ ਜੇ ਕੁਝ ਗੁਰੂ ਘਰਾਂ ਵਿੱਚ ਹੈ ਨਹੀਂ, ਤਾਂ ਉਹ ਗੁਰੂ ਘਰ ਨਹੀਂ, ਕੋਈ ਬਿਲਡਿੰਗ ਤੇ ਹੋ ਸਕਦੀ। ਤੇ ਐਦਾਂ ਹੀ ਭਗਤ ਨਾਮਦੇਵ ਜੀ ਵਰਗਿਆਂ ਨੇ ਸਾਨੂੰ ਸਿਖਾਇਆ। ਮੰਦਰ ਵੱਲ ਜਾ ਰਹੇ ਸੀ ਤੇ ਵੇਖਿਆ ਮੰਦਰਾਂ ਦੇ, ਕਈ ਵਾਰੀ ਗੁਰਦੁਆਰਿਆਂ ਦੇ ਕੋਲ ਬੜੇ ਇਕੱਠੇ ਹੋ ਜਾਂਦੇ ਨੇ ਗਰੀਬ ਲੋਕ। ਭਗਤ ਨਾਮਦੇਵ ਜੀ ਤੁਰੇ ਜਾਂਦੇ ਆ, ਇੱਕ ਛੋਟਾ ਜਿਹਾ ਬੱਚਾ ਉੱਚੀ ਉੱਚੀ ਰੋ ਰਿਹਾ। ਜਦੋਂ ਰੋਂਦੇ ਨੂੰ ਵੇਖਿਆ ਤੇ ਭਗਤ ਨਾਮਦੇਵ ਜੀ ਮੰਦਰ ਵਿੱਚ ਪੁਜਾਰੀ ਕੋਲ ਚਲੇ ਗਏ। ਪੁਜਾਰੀ ਕਹਿੰਦੇ ਦੁੱਧ ਦਾ ਕਟੋਰਾ ਲੈ ਕੇ ਨਾ ਇਦਾਂ ਮੂਰਤੀ ਅੱਗੇ ਆਪਣੀ ਅਰਦਾਸ ਕਰ ਰਿਹਾ, ਆਪਣੀ ਵੇਦਨਾ ਆਪਣੇ ਹਿਸਾਬ ਨਾਲ ਬੇਨਤੀ ਕਰ ਰਿਹਾ ਮੂਰਤੀ ਅੱਗੇ। ਉਹ ਭਗਤ ਨਾਮਦੇਵ ਜੀ ਕਹਿੰਦੇ ਵੀ ਪੁਜਾਰੀ ਜੀ, ਗੱਲ ਇਹ ਆ ਕਿ ਤੁਸੀਂ ਭਗਵਾਨ ਅੱਗੇ ਦੁੱਧ ਅਰਦਾਸਾਂ ਕਰਦੇ ਹੋ, ਦੁੱਧ ਪੀ ਲਓ, ਦੁੱਧ ਪੀ ਲਓ, ਤੇ ਬਾਹਰ ਬੱਚਾ ਬੜਾ ਰੋ ਰਿਹਾ, ਤੁਸੀਂ ਕਿਰਪਾ ਕਰੋ, ਇਹ ਦੁੱਧ ਉਹ ਬੱਚੇ ਨੂੰ ਪਿਆ ਦਿਓ। ਉਹ ਕਹਿੰਦਾ, ਨਹੀਂ ਨਹੀਂ, ਤੂੰ ਬੜਾ ਨੀਵਾਂ ਹੈ, ਤੂੰ ਇੱਥੇ ਕਿਵੇਂ ਆ ਗਿਆ? ਇਹ ਨਹੀਂ, ਇਹ ਭਗਵਾਨ ਵਾਸਤੇ ਆ ਦੁੱਧ। ਉਹ ਜਦੋਂ ਪੁਜਾਰੀ ਨਾ ਨਾ ਮੰਨਿਆ, ਕਹਿੰਦੇ ਭਗਤ ਨਾਮਦੇਵ ਜੀ ਨੇ ਏਦਾਂ ਖੋਹ ਕੇ ਉਹਨੂੰ ਬੱਚੇ ਕੋਲ ਲੈ ਗਿਆ ਤੇ ਬੱਚੇ ਨੂੰ ਦੁੱਧ ਪਿਆਣਾ ਸ਼ੁਰੂ ਕਰ ਦਿੱਤਾ। ਪੁਜਾਰੀ ਕਹਿੰਦਾ, ਇਹ ਤੂੰ ਕੀ ਕੀਤਾ? ਕਹਿੰਦਾ, ਪੁਜਾਰੀ ਜੀ, ਸੋਚ ਕੇ ਵੇਖੋ ਵੀ ਤੁਹਾਨੂੰ ਏਦਾਂ ਲੱਗ ਨਹੀਂ ਰਿਹਾ ਵੀ ਜਿਵੇਂ ਰੱਬ ਦੁੱਧ ਪੀ ਰਿਹਾ ਹੋਵੇ? ਆਖੋ ਸਤਨਾਮ। ਇਹਨੂੰ ਮਿਲ ਨਹੀਂ ਰਿਹਾ ਸੀ ਤੇ ਤੂੰ ਪਾ ਦੇਣਾ ਸੀ ਪਤਾ ਨਹੀਂ ਕਿੱਥੇ। ਤੈਨੂੰ ਲੱਗਦਾ ਨਹੀਂ ਵੀ ਦੁੱਧ ਪੀ ਰਿਹਾ ਹੋਵੇ ਜਿਵੇਂ ਪਰਮਾਤਮਾ? ਐਦਾਂ ਸਾਨੂੰ ਸਾਡਾ ਜਿਹੜਾ ਧਰਮ ਹੈ ਨਾ, ਉਹ ਦਇਆ ਕਰਨ ਸਿਖਾਉਂਦਾ ਹੈ। ਪਰ ਜਦੋਂ ਅਸੀਂ ਗੁਰੂ ਨਾਲੋਂ ਟੁੱਟ ਕੇ ਬਹੁਤ ਦੂਰ ਚਲੇ ਜਾਂਦੇ ਆ, ਤਾਂ ਸਾਨੂੰ ਆਪਣੇ ਵੀ ਆਪਣੇ ਨਹੀਂ ਦਿਸਦੇ।